Law of attraction ਦੀ ਇਹ ਬੁੱਕ the secret ਗਿਆਰ੍ਹਵੇਂ ਦਿਨ ਦੀ ਟੀਚਿੰਗ ਕੀ ਕਹਿੰਦੀ ਹੈ ਜੀ? Here is a simple powerful process that you can do every day. ਤੁਸੀਂ ਇੱਕ ਅਜਿਹਾ ਪ੍ਰੋਸੈਸ ਫੋਲੋ ਕਰ ਸਕਦੇ ਹੋ ਜਿਹੜਾ ਇਹਦੇ ਵਿੱਚ ਦੱਸਿਆ ਗਿਆ, ਤਾਂ ਕਿ ਤੁਸੀਂ ਪੋਜ਼ਿਟਿਵ ਹਾਰਮਨੀ ਯੂਨੀਵਰਸ ਨਾਲ ਕਰ ਪਾਓ। ਤੁਹਾਡੀ ਜਿਹੜੀ ਤਾਲਮੇਲ ਹੈ ਤੁਹਾਡਾ, ਉਹ ਇਸ ਕੁਦਰਤ ਨਾਲ, ਯੂਨੀਵਰਸ ਨਾਲ ਮਿਲ ਜਾਵੇ। ਤਾਂ ਇਹ ਟੈਕਨੀਕ ਦੱਸੀ ਗਈ, ਸਿਟ ਡਾਊਨ ਕੰਫਰਟੇਬਲੀ, ਆਰਾਮ ਨਾਲ ਬੈਠ ਜਾਓ। Notice how you are feeling. ਆਪਣੇ ਆਪ ਨੂੰ, ਮਾਈਂਡ ਨੂੰ ਦੇਖੋ, ਕਿਵੇਂ ਦੇ ਥਾਟਸ ਆ ਰਹੇ ਨੇ, ਕਿਵੇਂ ਦਾ ਫੀਲ ਕਰ ਰਹੇ ਹੋ, ਚੰਗਾ, ਮੰਦਾ, ਗੁੱਸਾ, ਗਿਲਾ, ਫੀਅਰ, ਜੈਲਸੀ, ਕੁਛ ਵੀ। And now relax your entire body. ਆਪਣੀ ਬੋਡੀ ਨੂੰ ਰਿਲੈਕਸ ਕਰ ਲਓ। ਤਿੰਨ ਚਾਰ ਵਾਰੀ ਤੁਸੀਂ ਬੋਲ ਸਕਦੇ ਹੋ ਕਿ relax, relax. When you relaxed the whole body, then relax it more. ਅੱਗੇ ਹੋਰ ਰਿਲੈਕਸ ਕਰੋ, ਅੱਗੇ ਕਹਿੰਦੇ ਨੇ, then it ਹੋਰ ਹੋਰ ਮੋਰ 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 ਰਿਲੈਕਸ ਕਰਦੇ ਜਾਓ ਆਪਣੀ ਬੋਡੀ ਨੂੰ। ਇਹ ਤੁਸੀਂ ਕਿਵੇਂ ਕਰ ਸਕਦੇ ਹੋ? ਤੁਸੀਂ ਆਪਣੇ ਆਪ ਨੂੰ ਜਦੋਂ ਕਮਾਂਡ ਦਿਓਗੇ ਨਾ, ਆਪਣੇ ਆਪ ਨੂੰ ਬੋਲੋਗੇ, ਬੋਲਣ 'ਚ ਇਹ ਪਾਵਰ ਹੈ ਜੀ। ਜਦੋਂ ਤੁਸੀਂ ਆਪਣੇ ਆਪ ਨੂੰ ਬੋਲੋਗੇ ਕਿ ਰਿਲੈਕਸ, ਰਿਲੈਕਸ, ਆਰਾਮ ਨਾਲ ਬੋਲਣਾ ਰਿਲੈਕਸ, ਤੁਹਾਡੇ ਥਾਟਸ, ਤੁਹਾਡੇ ਜਿਹੜੇ ਵਿਚਾਰ ਹੈ ਨਾ, ਆਟੋਮੈਟਿਕਲੀ ਘੱਟ ਹੋ ਜਾਣਗੇ ਤੁਹਾਡੇ ਮਾਈਂਡ 'ਚੋਂ। ਤਾਂ ਫਿਰ ਕੀ ਹੋਏਗਾ ਜੀ? ਫਿਰ ਤੁਹਾਡੀ ਜਿਹੜੀ ਬੋਡੀ ਵੀ ਰਿਲੈਕਸ ਹੋ ਜਾਏਗੀ, ਮਾਈਂਡ ਵੀ ਰਿਲੈਕਸ ਹੋ ਜਾਏਗਾ, ਅਤੇ ਤੁਹਾਡੀ ਜਿਹੜੀ ਥਾਟਸ ਦੀ ਫਰੀਕੁਐਂਸੀ ਹੈ, ਯਾਨੀ ਕਿ ਬੜੇ ਜ਼ਿਆਦਾ ਥਾਟਸ ਆ ਰਹੇ ਨੇ, ਸਪੋਜ਼ ਐਵੇਂ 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 ਫਲੋ ਕਰ ਰਹੇ ਨੇ, ਐਵੇਂ ਐਵੇਂ ਐਵੇਂ, ਅਤੇ then after you affirm this keyword relax, relax, ਤੁਹਾਡੇ ਥਾਟਸ ਨੋਰਮਲ ਐ ਵਹਿਣਗੇ ਅਤੇ ਤੁਹਾਡਾ ਮਨ ਸ਼ਾਂਤ ਹੋ ਜਾਏਗਾ। ਫਿਰ ਕੀ ਹੋਏਗਾ? When you have finished, notice. ਹੁਣ ਤੁਸੀਂ ਇਹ ਨੋਟਿਸ ਕਰੋ ਕਿ ਪਹਿਲਾਂ ਤੁਸੀਂ ਕਿਵੇਂ ਫੀਲ ਕਰ ਰਹੇ ਸੀ ਬੈਠਣ ਤੋਂ ਪਹਿਲੇ ਅਤੇ ਪ੍ਰੈਕਟਿਸ ਕਰਨ ਤੋਂ ਪਹਿਲੇ, ਅਤੇ ਹੁਣ ਕਿਵੇਂ। ਟੋਟਲੀ ਡਿਫਰੈਂਟ ਹੋਏਗਾ ਜੀ। ਇੱਕ ਵਾਰ ਕਰਕੇ ਦੇਖਣਾ ਜ਼ਰੂਰ। Now you are more harmony with the universe and the law of attraction. ਹੁਣ ਜਿਹੜੀ ਤੁਹਾਡੀ ਸਟੇਟ ਆਏਗੀ ਜਦੋਂ ਤੁਸੀਂ ਆਪਣੀ ਬੋਡੀ ਮਾਈਂਡ ਨੂੰ ਪੂਰਾ ਰਿਲੈਕਸ ਕਰ ਲਿਆ, then ਤੁਹਾਡਾ ਜਿਹੜੀ ਹਾਰਮਨੀ ਹੈ, ਤੁਹਾਡਾ ਜਿਹੜਾ ਤਾਲਮੇਲ ਹੈ, ਉਸ ਕੁਦਰਤ ਨਾਲ, ਉਸ ਯੂਨੀਵਰਸ ਨਾਲ ਬਿਲਕੁਲ ਮੈਚ ਕਰ ਜਾਏਗੀ ਤੁਹਾਡੀ ਫਰੀਕੁਐਂਸੀ। ਹੁਣ ਤੁਸੀਂ ਜੋ ਐਕਚੁਅਲ ਵਿੱਚ ਹੋ, ਜਿਵੇਂ ਦਾ ਸੋਚਦੇ ਹੋ, ਜਿਵੇਂ ਦੀ ਪਰਸਨੈਲਿਟੀ ਹੈ, ਉਹੀ ਐਕਸ਼ਨ ਤੁਹਾਡੇ ਥਰੂ ਹੋਣਗੇ ਅਤੇ ਉਵੇਂ ਦੇ ਹੀ ਥੋਟਸ, ਉਵੇਂ ਦੀ ਵਾਈਬ੍ਰੇਸ਼ਨਸ ਹੋਣਗੀਆਂ। ਵਾਈਬ੍ਰੇਸ਼ਨਸ ਉਵੇਂ ਦੀ ਤੁਸੀਂ ਯੂਨੀਵਰਸ 'ਚ ਭੇਜੋਗੇ ਤਾਂ ਸੇਮ ਵਾਈਬ੍ਰੇਸ਼ਨ ਮਿਲਣਗੇ, ਯਾਨੀ ਕਿ ਸੇ ਉਵੇਂ ਦੇ ਪਰਸਨ ਮਿਲਣਗੇ ਤੁਹਾਡੀ ਜ਼ਿੰਦਗੀ 'ਚੋਂ ਬਾਹਰ ਨਿਕਲੋਗੇ, ਉਵੇਂ ਦੀ ਚੀਜ਼ਾਂ ਤੁਹਾਨੂੰ ਨਜ਼ਰ ਆਉਣਗੀਆਂ। ਇਹਨੂੰ ਸਿਲੈਕਟਿਵ ਅਟੈਂਸ਼ਨ ਵੀ ਕਹਿੰਦੇ ਨੇ ਸਾਈਕੋਲੋਜੀ ਵਿੱਚ, ਕਿ ਤੁਸੀਂ ਆਪਣੇ ਮਾਈਂਡ ਵਿੱਚ ਇਹੋ ਜਿਹਾ ਥੋਟ ਪੈਟਰਨ ਕ੍ਰੀਏਟ ਕਰ ਲਿਆ, ਹੈ ਨਾ, ਜਿਹਦੇ ਕਰਕੇ ਤੁਹਾਨੂੰ ਸਿਲੈਕਟਿਵ ਚੀਜ਼ਾਂ ਦਿਖ ਰਹੀਆਂ ਨੇ। ਅਗਰ ਤੁਸੀਂ ਸੋਚ ਕੇ ਦੇਖੋ, ਜਦੋਂ ਤੁਸੀਂ ਬਿਮਾਰ ਹੋ ਤਾਂ ਤੁਸੀਂ ਇਲਾਜ ਇਲਾਜ ਅਤੇ ਸਹੀ ਹੋਣ ਪਾਸੇ ਜਾਓਗੇ। ਕੁਛ ਵੀ ਚੀਜ਼ ਤੁਹਾਨੂੰ ਦਿਸੇਗੀ ਤਾਂ ਤੁਸੀਂ ਕਹੋਗੇ ਕਿ ਹਾਂ, ਮੈਂ ਇਹ ਖਾ ਲਾਂ, ਦਵਾਈ ਲੈ ਲਾਂ, ਡਾਕਟਰ ਕੋਲ ਦਵਾਈ ਲੈ ਲਾਂ, ਮੈਡੀਕਲ ਤੋਂ ਇਹ ਖਾ ਲਾਂ ਜੀ। ਹੁਣ ਮਤਲਬ ਜੋ ਵੀ ਕੁਛ ਇੰਸਟਰਕਸ਼ਨ ਪ੍ਰੀਵੈਂਸ਼ਨ ਡਾਕਟਰ ਨੇ ਦੱਸੇ ਹੋਏ ਨੇ, ਉਵੇਂ ਦਾ ਕਰੋਗੇ। ਅਗਰ ਤੁਸੀਂ ਵੇਟ ਗੇਨ ਜਾਂ ਜਿੰਮ ਲਵਰ ਹੋ ਤਾਂ ਜਿੰਮ ਜਾਂਦੇ ਹੋ ਤਾਂ ਤੁਹਾਨੂੰ ਹਰ ਚੀਜ਼ਾਂ ਦਿਸਣਗੀਆਂ ਕਿ ਆਹ ਖਾਣਾ, ਆਹ ਨਹੀਂ ਖਾਣਾ। ਤੁਸੀਂ ਅਵੇਅਰ ਹੋ ਜਾਂਦੇ ਹੋ ਚੀਜ਼ਾਂ ਪ੍ਰਤੀ, ਅਵੇਅਰ ਹੋ ਜਾਂਦੇ, ਧਿਆਨ ਤੁਹਾਡਾ ਜਾਂਦਾ ਹੈ, ਸਿਲੈਕਟਿਵ ਅਟੈਂਸ਼ਨਸ ਹੋ ਜਾਂਦੀ ਹੈ ਤੁਹਾਡੀ। ਇਸ ਲਈ ਜਦੋਂ ਤੁਸੀਂ ਸ਼ਾਂਤ ਰਿਲੈਕਸ ਮੈਡੀਟੇਸ਼ਨ ਦੀ ਸਟੇਟ 'ਚ ਬੈਠਦੇ ਹੋ ਨਾ, ਉਸ ਤੋਂ ਬਾਅਦ ਕੀ ਹੁੰਦਾ, ਤੁਸੀਂ ਜਿਵੇਂ ਦੇ ਹੁੰਦੇ ਹੋ ਨਾ ਐਕਚੁਅਲ ਵਿੱਚ, ਅਸਲ ਵਿੱਚ ਤੁਹਾਡਾ ਅੰਦਰ ਹੈ ਕਿ ਉਵੇਂ ਦੀ ਚੀਜ਼ਾਂ ਬਾਹਰ ਆਉਣ ਲੱਗਦੀਆਂ ਨੇ। ਹਾਰਮਨੀ ਹੋ ਜਾਂਦੀ, ਤਾਲਮੇਲ ਯੂਨੀਵਰਸ ਨਾਲ, ਰਿਲੈਕਸ ਕਰਕੇ ਤੇ ਥਾਟਫੁਲ, ਮਾਈਂਡਫੁਲ ਹੋ ਕੇ। ਗੌਤਮ ਬੁੱਧਾ ਨੇ ਵੀ ਇਹੀ ਕਿਹਾ ਸੀ ਜੀ, ਮਾਈਂਡਫੁਲ ਰਹੋ, ਆਪਣੇ ਥਾਟਸ ਨੂੰ ਵੇਂਹਦੇ ਰਹੋ। ਤੇ ਜ਼ੀਰੋ ਸਟੇਟ ਐਮਟੀਨੈਸ ਦੀ ਫਿਰ ਗੱਲ ਕਰਦੇ ਨੇ। ਉਸ ਐਮਟੀਨੈਸ, ਖਾਲੀ ਪਲ, ਖਾਲੀਪਨ ਹੋਏਗਾ ਨਾ ਜਦੋਂ, ਉਸ ਟਾਈਮ ਕੋਈ ਵੀ ਤੁਸੀਂ ਆਪਣਾ ਜਿਹੜਾ ਗੋਲ ਹੈ ਉਹ ਮਾਈਂਡ ਨੂੰ ਦਿਓਗੇ ਨਾ, ਆਪਣੇ ਆਪ ਨੂੰ ਬੋਲੋਗੇ ਕਿ ਮੈਂ ਹੁਣ ਇਹ ਕੰਮ ਕਰਨਾ ਹੈ, ਐਕਸ ਵਾਈ ਜ਼ੈਡ ਕੋਈ ਵੀ, ਤਾਂ ਉਹਦੀ ਤੁਸੀਂ ਐਨਰਜੀ ਵੇਖੋ, ਤੁਹਾਡੇ 'ਚ ਇੰਨੀ ਐਨਰਜੀ, ਤੁਹਾਡੇ ਫੋਕਸ ਇਨਕਰੀਜ਼ ਹੋ ਜਾਏਗਾ ਉਸ ਕੰਮ ਨੂੰ ਕਰਨ ਪ੍ਰਤੀ ਤੇ ਉਹ ਮੈਨੀਫੈਸਟ ਜਲਦੀ ਹੋਏਗਾ, ਅਟਰੈਕਟ ਹੋਏਗਾ। You will attract according to your nature. ਤੁਹਾਡਾ ਸੁਭਾਅ ਜੋ ਹੋਏਗਾ, ਉਹਦੇ ਅਕੋਰਡਿੰਗ ਚੀਜ਼ਾਂ ਅਟਰੈਕਟ ਹੋਣਗੀਆਂ ਤੇ ਤੁਸੀਂ ਮਨੀ, ਕੁਛ ਵੀ ਤੁਸੀਂ ਗੋਲ ਬਣਾਇਆ, ਮਟੀਰੀਅਲਿਸਟਿਕ, ਸਪਿਰਚੁਅਲ, ਕੁਛ ਵੀ, ਤਾਂ ਉਹ ਜਲਦੀ ਅਚੀਵ ਹੋਣਾ ਸ਼ੁਰੂ ਹੋ ਜਾਏਗਾ। ਫॉर ਮੋਰ ਵੀਡੀਓਸ ਕਨੈਕਟ ਰਹੋ ਜੀ ਚੈਨਲ ਨਾਲ। ਅੱਗੇ ਆਪਾਂ ਇਹ ਸਾਰੀ ਬੁੱਕ ਨਿਬੇੜਨੀ ਹੈ ਤੇ ਹੋਰ ਵੀ ਆਪਣੇ ਕੋਲ ਕਲੈਕਸ਼ਨਸ ਕਾਫੀ ਨੇ, The Magic of Thinking Big, The Power of Your Subconscious Mind and ਬਾਕੀ ਅਦਰ ਜੀ। Thank you so much for watching. Have a great day.